ਕਿਹੜੇ ਸਾਹ ਦੀ ਝੋਟੀ ਆ ਇਹ?
ਬਾਈ, ਪਿਸਟਲ ਦੀ ਆ।
ਪਿਸਟਲ ਦੀ ਆ।
ਹਾਂਜੀ।
ਕਿਹੜਾ ਪਿੰਡ ਆ?
ਪਿੰਡ ਆਪਣਾ ਠੱਠਾ, ਅੰਮ੍ਰਿਤਸਰ ਤੋਂ ਹੈ, ਲੋਪੋਕੇ ਚੋਗਾਵਾਂ ਲਾਗੇ।
ਲੋਪੋਕੇ ਚੋਗਾਵਾਂ ਤੋਂ। ਉਹ ਬਹੁਤ ਬਹੁਤ ਵਧਾਈਆਂ ਗੁਰਭੇਜ ਸਿੰਘ ਤੈਨੂੰ ਬਾਈ।
ਹਾਂਜੀ, ਤੁਹਾਨੂੰ ਜੀ ਵਧਾਈਆਂ।
ਪਿਸਟਲ ਝੋਟੇ ਦੀ ਦੋਸਤੋ ਇਹ ਝੋਟੀ ਮਾਰ ਗਈ ਆ ਬਾਜੀ। ਸੋ ਦੇਖ ਸਕਦੇ ਆ। ਠੀਕ ਹੈ ਜੀ। ਸੋ ਗੋਰੇ ਦਾ ਸਾਹਣ ਦਾ ਫਿਰ ਮੰਨ ਲਓ ਬੱਚਾ ਸੀ ਤੇ ਉਹਨੇ ਤਾਂ ਮਿਹਨਤ ਪੂਰੀ ਕਰਨੀ ਸੀ। ਇੱਧਰ ਨੂੰ ਸ਼ੀਲਡ ਘੁਮਾ ਰਹੇ ਮਾੜੀ ਜਿਹੀ ਆਪਣਾ ਭੇਜੇ। ਸੋ ਆ ਦੇਖ ਸਕਦੇ ਆ ਦੋਸਤੋ, ਸੈਕੰਡ ਪ੍ਰਾਈਜ਼ ਜਿਹੜਾ ਬਾਈ ਗੋਰੇ ਢੰਡੀਆਂ ਵਾਲੇ ਦਾ ਜਿਹੜਾ ਪਿਸਟਲ ਸਾਹਣ ਆ, ਉਹਦੀ ਧੀ ਨੇ ਲਿਆ ਵਾ ਦੋਸਤੋ। ਲਓ ਵੀ ਆਹ ਲੱਗੀ ਆ ਪਹਿਲੇ ਨੰਬਰ ਤੇ ਦੋਸਤੋ ਨੀਲੀ ਰਾਵੀ ਦੀ ਝੋਟੀ।
ਲਓ ਵੀ ਜਾਂਦੇ ਜਾਂਦੇ
ਸੋ ਦੇਖ ਸਕਦੇ ਆ।
26 ਐਨੀਮਲ ਹੈ ਗਿਣਤੀ 26 ਜੀ। ਆ ਪੁਰਾਣੀਆਂ ਪੁਰਾਣੀਆਂ।
ਹੈਲੋ, ਕਿਹੜਾ ਪਿੰਡ ਆ ਵੱਡੇ ਵੀਰੇ?
ਦਲੇਰ ਸਿੰਘ ਵਾਲਾ ਭਰਾ।
ਹੈਂ?
ਦਲੇਰ ਸਿੰਘ ਵਾਲਾ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ। ਕਿਹੜੇ ਸਾਹਣ ਦੀ ਕੱਟੀ ਆ ਇਹ?
ਡਾਇਮੰਡ ਦੀ ਬਈ।
ਡਾਇਮੰਡ ਦੀ। ਲਓ ਵੀ ਮਿੱਤਰੋ, ਪਹਿਲੇ ਨੰਬਰ ਤੇ ਲੱਗੀ ਇਹ ਡਾਇਮੰਡ ਦੀ ਕੱਟੀ, ਤੁਸੀਂ ਦੇਖ ਸਕਦੇ ਆ। ਬਹੁਤ ਹੀ ਚੰਗੀ ਝੋਟੀ ਆ, ਉੱਚ ਕੁਆਲਿਟੀ ਦੀ। ਤੇ ਸਿਰਾ ਹੋਇਆ ਪਿਆ ਦੋਸਤੋ, ਪਹਿਲੇ ਨੰਬਰ ਵਾਲੀ ਝੋਟੀ ਤੁਸੀਂ ਦੇਖ ਸਕਦੇ ਆ। ਇਹਦੀ ਬੋਡੀ ਸਟਰਕਚਰ, ਇਹਦੀ ਬਿਲਕੁਲ ਜਾਇਜ਼ ਜੀ ਮਾਰਕਿੰਗ ਤੁਸੀਂ ਚੈੱਕ ਕਰਿਓ। ਇਦਾਂ ਦੀ ਮਾਰਕਿੰਗ ਬਹੁਤ ਘੱਟ ਲੱਭਦੀ। ਤੁਸੀਂ ਡੀਲ ਡੋਲ ਦੇਖੋ ਝੋਟੀ ਦੀ, ਸਿਰਾ ਹੋਇਆ ਪਿਆ ਦੋਸਤੋ। ਫੋਟੋ ਇੱਥੇ ਖਿੱਚੀ ਆ, ਇਹ ਵੀਡੀਓ ਚੱਲਦੀ ਪਈ ਆ। ਆਹ ਦੇਖ ਸਕਦੇ ਤੁਸੀਂ। ਸੋ ਦੋਸਤੋ, 2 ਨੰਬਰ ਵਾਲੀ ਝੋਟੀ ਜਿਹੜੀ ਸਾਹਮਣੇ ਝੋਟੀ ਆ ਇਹ ਪਿਸਟਲ ਦੀ।
ਕਿਆ ਬਾਤ ਹੈ। ਬਹੁਤ ਪਿਆਰ ਕੀਤੀ ਹੋਈ ਆ, ਨਾਲ ਹੀ ਰਹਿੰਦੀ।
ਸਤਿ ਸ਼੍ਰੀ ਅਕਾਲ ਵੀਰੇ। ਕਿਹੜੇ ਸਾਹ ਦੀ ਝੋਟੀ ਆ ਇਹ?
ਬਾਈ, ਪਿਸਟਲ ਦੀ ਆ।
ਪਿਸਟਲ ਦੀ ਆ।
ਹਾਂਜੀ।
ਕਿਹੜਾ ਪਿੰਡ ਆ?
ਪਿੰਡ ਆਪਣਾ ਠੱਠਾ, ਅੰਮ੍ਰਿਤਸਰ ਤੋਂ ਹੈ, ਲੋਪੋਕੇ ਚੋਗਾਵਾਂ ਲਾਗੇ।
ਲੋਪੋਕੇ ਚੋਗਾਵਾਂ ਤੋਂ। ਉਹ ਬਹੁਤ ਬਹੁਤ ਵਧਾਈਆਂ ਗੁਰਭੇਜ ਸਿੰਘ ਤੈਨੂੰ ਬਾਈ।
ਹਾਂਜੀ, ਤੁਹਾਨੂੰ ਜੀ ਵਧਾਈਆਂ।
ਪਿਸਟਲ ਝੋਟੇ ਦੀ ਦੋਸਤੋ ਇਹ ਝੋਟੀ ਮਾਰ ਗਈ ਆ ਬਾਜੀ। ਸੋ ਦੇਖ ਸਕਦੇ ਆ। ਠੀਕ ਹੈ ਜੀ। ਸੋ ਗੋਰੇ ਦਾ ਸਾਹਣ ਦਾ ਫਿਰ ਮੰਨ ਲਓ ਬੱਚਾ ਸੀ ਤੇ ਉਹਨੇ ਤਾਂ ਮਿਹਨਤ ਪੂਰੀ ਕਰਨੀ ਸੀ। ਇੱਧਰ ਨੂੰ ਸ਼ੀਲਡ ਘੁਮਾ ਰਹੇ ਮਾੜੀ ਜਿਹੀ ਆਪਣਾ ਭੇਜੇ। ਸੋ ਆ ਦੇਖ ਸਕਦੇ ਆ ਦੋਸਤੋ, ਸੈਕੰਡ ਪ੍ਰਾਈਜ਼ ਜਿਹੜਾ ਬਾਈ ਗੋਰੇ ਢੰਡੀਆਂ ਵਾਲੇ ਦਾ ਜਿਹੜਾ ਪਿਸਟਲ ਸਾਹਣ ਆ, ਉਹਦੀ ਧੀ ਨੇ ਲਿਆ ਵਾ ਦੋਸਤੋ। ਤੁਸੀਂ ਇਹਦੀ ਰਿੰਗਾਂ ਦੀ ਬਣਤਰ, ਇਹਦੀ ਜਾਇਜ਼ ਜੀ ਮਾਰਕਿੰਗ, ਇਹਦੀ ਬਿਊਟੀ ਦੇਖੋ ਮਿੱਤਰੋ, ਸਿਰਾ ਹੋਇਆ ਪਿਆ ਵਾ। ਤੇ ਬਾਈ ਕਿਵੇਂ, ਜੱਜਾਂ ਦੇ ਫੈਸਲੇ ਤੋਂ ਖੁਸ਼ ਆ ਪੂਰੇ?
ਸੰਤੁਸ਼ਟ ਆ ਵੀਰੇ, ਬਹੁਤ ਖੁਸ਼ ਆ ਜੀ।
ਠੀਕ ਆ।
ਬਾਕੀ ਆਉਣ ਦੀ ਚੀਜ਼ ਹੋਵੇ ਤੇ ਆਪ ਨੂੰ ਹੀ ਮਾਣ ਹੁੰਦਾ ਹੀ ਲੱਗੂਗੀ।
ਹਾਂਜੀ। ਬਿਲਕੁਲ, ਬਿਲਕੁਲ।
ਸਾਨੂੰ ਪਰਸੋਂ ਦੇ ਆਏ ਆ ਅਸੀਂ, ਸਾਨੂੰ ਮਾਣ ਸੀਗਾ ਇਹ ਕਿਸੇ ਪੋਜੀਸ਼ਨ ਤੇ ਲੱਗੂਗੀ।
ਪਰਸੋਂ ਮੈਂ ਤੈਨੂੰ ਕਿਹਾ ਸੀ ਨਾ ਵੀ ਇਹਦਾ ਨੰਬਰ ਪੱਕਾ ਵਾ, ਤੁਸੀਂ ਕਟਿੰਗ ਕਰਦੇ ਪਏ ਸੀ ਉਦੋਂ। ਸੋ ਇਹ ਹੁੰਦੀ ਆ ਦੋਸਤੋ ਜਿਹੜੇ ਨੇ ਹੀਰੇ ਨੇ, ਚਾਹੇ ਰੂੜੀ ਤੇ ਵੀ ਸੁੱਟ ਦੋ, ਹੀਰੇ ਨੇ ਹੀਰਾ ਹੀ ਰਹਿਣਾ ਵਾ। ਸੋ ਇਹ ਆ ਹੀਰਾ, ਤੇ ਮੈਂ ਇਹਦੀ ਕਟਿੰਗ ਹੁੰਦੀ ਦੀ ਦੱਸਤੀ, ਮੈਂ ਕਿਹਾ ਬਾਈ ਤੁਹਾਡਾ ਨੰਬਰ ਪੱਕਾ ਵਾ। ਤੇ ਉਹ ਗੱਲ ਆ, ਇਹਦਾ ਨੰਬਰ ਵਾਕਈ ਕਰਮ ਵਾਲੀ ਦਾ ਪੱਕਾ ਸੀ, ਤੁਸੀਂ ਦੇਖ ਸਕਦੇ ਆ। ਬਹੁਤ ਹੀ ਚੰਗੀ।
YouTube channel ਦਾ ਨਾਂ ਕੀ ਆ?
News Raj farm ਵੀਰੇ। ਉੱਥੇ ਸਰਚ ਮਾਰ ਲਓ।
ਮੌਜਗੜ੍ਹ।
ਅਕਾਲੀਆਂ ਵਾਲਾ।
ਹਾਂ।
ਸਰਚ ਕੋਈ ਨਹੀਂ, ਲਿੰਕ ਕਰ ਦਾਂਗੇ ਤੁਹਾਨੂੰ ਸੈਂਡ। ਸੋ ਦੋਸਤੋ, ਤੁਸੀਂ ਦੇਖ ਸਕਦੇ ਆ ਸਾਹਮਣੇ ਬਹੁਤ ਹੀ ਚੰਗੀ ਝੋਟੀ ਜਿਹੜੀ ਦੂਜੇ ਤੇ ਲੱਗੀ ਆ ਇਹ। ਸੋ ਇਹ ਝੋਟੀ ਤੁਸੀਂ ਜਦੋਂ ਵੇਖੋਗੇ ਤਾਂ ਇਹਦਾ ਢਾਂਚਾ ਵੇਖ ਕੇ ਰੂਹ ਖੁਸ਼ ਕਰਦੀ ਆ ਮੰਨ ਲਓ ਇਹ। ਤੇ ਥਣ ਥੁਣ ਵੇਖੋ ਥੱਲੇ ਝੋਲੀ ਝਾਲੀ ਇਹਦੀ, ਬਹੁਤ ਜ਼ਿਆਦੀ ਗਾਡਰ ਆ।
ਸੋ ਇੱਧਰ ਪਹਿਲੇ ਨੰਬਰ ਤੇ ਵੀ ਤੁਸੀਂ ਦੇਖ ਸਕਦੇ ਆ, ਪਹਿਲੇ ਨੰਬਰ ਵਾਲੀ ਵੀ ਬਹੁਤ ਚੰਗੀ ਝੋਟੀ।
ਇਹ ਵੀ ਡਾਇਮੰਡ ਦੀ ਧੀ ਆ ਗਈ ਪਹਿਲੇ ਨੰਬਰ।
ਡਾਇਮੰਡ ਦੀ ਧੀ ਆ ਇਹ।
ਤੇ ਉਮਰ ਕਿੰਨੀ ਹੋ ਗਈ ਇਹਦੀ?
ਬਹੁਤ ਹੀ ਟੌਪ ਕਲਾਸ ਝੋਟੀ ਆ ਮਿੱਤਰੋ। ਧੰਨਵਾਦ ਸੱਜਣੋ।